ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਆ। ਵੀਰਾਂ ਦੇ 4-5 ਨਗ ਘਰ ਹੋਰ ਰੱਖੇ ਹੋਏ ਆ। ਇਹਨਾਂ ਵਿੱਚੋਂ ਸਾਹਮਣੇ ਸਕਰੀਨ ਤੇ ਆਪਾਂ ਜਿਹੜੀ ਮੱਝ ਦੇਖਦੇ ਪਏ ਆ, ਇਹ ਵਿਕਾਊ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਸੁਖਦੇਵ ਸਿੰਘ ਆ, ਪਿੰਡ ਰਾਮਨਗਰ ਸੰਨਾ, ਸ਼ੇਰਪੁਰ ਥਾਣੇ ਦੇ ਕੋਲ ਹੈਗਾ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਗਿਆ ਜੀ?
ਜ਼ਿਲ੍ਹਾ ਸੰਗਰੂਰ ਪੈ ਗਿਆ ਵੀਰੇ।
ਅੱਛਾ, ਜ਼ਿਲ੍ਹਾ ਸੰਗਰੂਰ ਪੈ ਗਿਆ। ਸ਼ੇਰਪੁਰ ਸ਼ਹਿਰ ਤੋਂ 4-3 ਕਿਲੋਮੀਟਰ ਦੂਰ ਆ ਗਿਆ ਪਿੰਡ।
3 ਕਿਲੋਮੀਟਰ ਹੈ ਵੀਰੇ, ਜਿਹੜਾ ਬੜੀ ਟਿੱਬਾ ਰੋਡ ਪੈਂਦਾ ਉਹ ਉੱਥੋਂ ਸਿਰਫ 2 ਕਿਲੋਮੀਟਰ ਹੈ, ਕਾਤਰੋਂ ਤੋਂ ਵੀ 2 ਕਿਲੋਮੀਟਰ ਪੈਂਦਾ ਹੈ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ 98142 81660।
98142
81660। ਇੱਕ ਨੰਬਰ ਹੋਰ ਹੈਗਾ 95927 99098।
95927 99098।
99098 ਵੀਰੇ। ਹਾਂਜੀ।
ਆਪਾਂ ਦੇਖਦੇ ਪਏ ਆਪਣੇ ਘਰੇਲੂ ਪਸ਼ੂ ਹੀ ਸਾਰੇ, ਹਨਾ?
ਸਾਰੇ ਘਰੇਲੂ ਨੇ ਵੀਰੇ, ਆਪਾਂ ਵਪਾਰ ਦਾ ਕੰਮ ਨਹੀਂ ਕਰਦੇ ਹੈਗੇ, ਸਾਰੇ ਮੰਨ ਲੈ ਘਰੇ ਹੀ ਪਾਲਦੇ, ਘਰੇ ਦੁੱਧ ਦਾ ਹੀ ਕੰਮ ਕਰਦੇ ਆ।
ਠੀਕ ਹੈ, ਕਹਿੰਦਾ ਬਾ ਜਦੋਂ ਜ਼ਿਆਦਾ ਨਗ ਹੋ ਜਾਣ ਇੱਕ ਅੱਧਾ ਵਿੱਚੋਂ ਸੇਲ ਕਰ ਦਿੰਦੇ ਆ।
ਨਹੀਂ, ਮੈਂ ਜਦੋਂ ਮਤਲਬ ਝੋਟੀਆਂ ਆਪ ਤਿਆਰ ਕਰਦਾ ਮੈਂ ਘਰੇ, ਜਿੰਨੀਆਂ ਆ ਘਰ ਦੀਆਂ ਸਾਰੀਆਂ ਝੋਟੀਆਂ ਘਰ ਦੀਆਂ ਨੇ, ਜਦੋਂ ਮੰਨ ਲਾ ਤਿਆਰ ਹੋ ਜਾਂਦੀਆਂ 2 ਸਾਲਾਂ ਬਾਅਦ ਉਹ ਸੇਲ ਕਰਦਾ ਮੈਂ, ਲਿਆ ਕੇ ਨਹੀਂ ਵੇਚਦਾ ਹੈਗਾ।
ਠੀਕ ਹੈ। ਠੀਕ ਹੈ, ਜਿਹੜੀ ਆਪਾਂ ਇਹ ਮੱਝ ਦੇਖ ਰਹੇ ਹਾਂ, ਸੂਆ ਕਿਹੜਾ ਸੂ ਰਹੀ ਹੈ ਜੀ?
ਇਹ ਤੀਜੇ ਸੂਏ ਆ ਵੀਰੇ।
ਅੱਛਾ, ਤੀਜਾ ਸੂਆ ਸੂ ਰਹੀ ਆ। ਦੂਜੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਦੂਜੇ ਸੂਏ ਨੇ ਦਿੱਤਾ ਆਪਣੇ 14 ਕਿਲੋ ਦਿੱਤਾ ਵੀਰੇ।
ਅੱਛਾ, ਦੂਜੇ ਸੂਏ 14 ਕਿਲੋ ਦੁੱਧ ਤੱਕ ਚਲੀ ਗਈ ਸੀ।
ਹਾਂਜੀ ਹਾਂ।
ਤੇ ਚੋਣ ਚਵਾ ਦੀ ਕਿਵੇਂ ਆ?
ਚੋਣਾਂ ਦੇ ਵਿੱਚ ਮੰਨ ਲਓ ਵੀ ਚੋਆਈ ਦੇ ਵਿੱਚ ਪੂਰੀ ਵਧੀਆ ਹੈਗੀ। ਅਗਾੜੀ ਪਿਛਾੜੀ ਦੇ ਵਿੱਚ ਜਿਹੜੇ ਚਾਰੇ ਥਣਾਂ ਦਾ ਦੁੱਧ ਹੈ ਉਹ ਬਿਲਕੁਲ ਬਰਾਬਰ ਐ ਨਹੀਂ ਹੈਗਾ ਵੀ ਜਿਵੇਂ ਅਗਾੜੀ ਦਾ ਦੁੱਧ ਹੁੰਦਾ ਉਹ ਘੱਟ ਹੁੰਦਾ ਨਾ, ਇਹ ਵਿੱਚ ਹੁਣ ਅਗਾੜੀ ਦੇ ਦੁੱਧ ਮੂਹਰਲੇ ਥਣਾਂ ਵਿੱਚ 4-4 ਕਿਲੋ ਹੈ, 4-4 ਕਿਲੋ ਮੰਨ ਲਾ ਦੱਸਿਆ ਹੈ।
ਠੀਕ ਹੈ। ਠੀਕ ਹੈ। ਠੀਕ ਹੈ, ਲਗਭਗ ਸੇਮ ਹੀ ਇੱਕ ਜਿਹੇ ਥਾਣੇ ਦੇ, ਹਨਾ?
ਤੇ ਹਾਂਜੀ।
ਤੇ ਟੀਕਾ ਇਹਦੇ ਕਿਹੜਾ ਲੱਗਿਆ ਵੈਦਕੀ?
ਟੀਕਾ ਤਾਂ ਹੁਣ ਯਾਰ ਮੈਂ ਡਾਕਟਰ ਆਉਂਦਾ ਆਪਣਾ ਸਰਕਾਰੀ, ਵੈਸੇ ਵਧੀਆ ਟੀਕੇ ਭਰਦਾ, ਐ ਨਹੀਂ ਕੋਈ ਉਹ ਹੈ ਟੀਕਾ।
ਅੱਛਾ, ਮੈਂ ਮਤਲਬ ਵੈਸੇ ਖਿਆਲ ਨਹੀਂ ਰੱਖਿਆ।
ਨਾ ਨਾ ਨਾ।
ਠੀਕ ਹੈ, ਤੇ ਕੋਈ ਭਾਰ ਪੂਰ ਵਾਲੀ ਕੋਈ ਸ਼ਿਕਾਇਤ ਨਹੀਂ ਕਿਸੇ ਗੱਲ ਦੀ?
ਨਹੀਂ, ਕੋਈ ਸ਼ਿਕਾਇਤ ਨਹੀਂ ਵੀਰੇ, ਗਾਰੰਟੀ ਹੈ ਫਿਰ ਤਾਂ। ਆਪਾਂ ਕਿਹੜਾ ਵਪਾਰ ਕਰਦੇ ਆ ਬੈਠੇ ਉੱਥੇ, ਇਹੋ ਜਿਹੀ ਕੋਈ ਸਮੱਸਿਆ ਨਹੀਂ ਹੈਗੀ।
ਜੀ, ਤੇ ਮੋਬਾਈਲ ਆਪਣਾ ਦੂਜਾ ਕਹਿੰਦੇ ਹੁੰਦੇ ਆ, ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਆਪਣੇ ਬਾਈ ਮੁੱਲ ਦਾ ਜਿੰਨਾ ਮਰਜ਼ੀ ਕਰਾ ਲਓ, 60 ਕਰਾ ਲਓ, 65 ਕਰਾ ਲਓ, 70 ਕਰਾ ਲਓ, ਆਪਾਂ 140 ਦੀ ਛੱਡਣੀ ਹੈ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਮਾਨਤਾਨ ਜੇ ਤੁਹਾਡੇ ਕੋਈ ਤੁਹਾਡੇ ਕਰਕੇ ਆਉਂਦਾ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਉਂਦਾ ਹੈ, ਕੋਈ ਚੱਕਰ ਨਹੀਂ, ਉਹਦਾ ਮਾਨਤਾਨ ਕਰ ਦਿਆਂਗੇ ਬਾਈ ਆਪਾਂ,
ਠੀਕ ਹੈ। ਠੀਕ ਹੈ, 1,40,000 ਮੁੱਲ ਆ, ਇਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਆਏ ਬੰਦੇ ਦਾ ਕਰ ਦਾਂਗੇ।
ਕਰ ਦਿਆਂਗੇ ਬਾਈ ਮਾਨਤਾਨ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ, ਝੋਟੀ ਚੰਗਾ ਸਿੰਗ ਮੂੰਹ ਮੱਥਾ, ਤੇ ਤੀਸਰਾ ਸੂਆ ਝੋਟੀ ਸੂਰੀ ਆ। ਲਗਭਗ ਸੂਣ ਦੇ ਵਿੱਚ ਇਹਦਾ 5-7 ਦਿਨ ਹਫ਼ਤਾ ਤੱਕ ਬਾਕੀ ਪਿਆ ਹੈਗਾ। ਤੇ ਕੱਦ ਕਾਠ ਵਜਨ ਵਜੂਦ ਘਰੇਲੂ ਬਾਈਆਂ ਦੀ ਝੋਟੀ ਆ। ਤੀਜਾ ਸੂਆ ਸੂਣ ਨੂੰ ਹਫ਼ਤਾ ਖੰਡ ਬਾਕੀ ਆ। 1,40,000 ਰੁਪਈਆ ਝੋਟੀ ਦੀ ਕੀਮਤ ਆ। ਸੋ ਤੁਸੀਂ ਥਣ ਤੁਹਾਨੂੰ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਬਾਕੀ ਥਣ ਦਾ ਸਾਈਜ਼ ਵਗੈਰਾ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ। ਤੇ ਚੋਣ ਚਵਾ ਦੀ ਪੂਰੀ ਨਰਮਾ ਚਵਾਈ ਦੀ ਜਾਂ ਬਾਈ?
ਪੂਰੀ ਵਧੀਆ ਬਾਈ, ਚੁਆਈ ਦੀ ਪੂਰੀ ਨਰਮ ਹੈਗੀ। ਤੁਹਾਨੂੰ ਮੈਂ ਦੱਸਿਆ ਹੈਗਾ ਵੀ ਜਿਹੜੇ ਚਾਰੇ ਥਣਾਂ ਦੇ ਵਿੱਚ ਜਿਹੜਾ ਦੁੱਧ ਹੈ ਉਹ ਬਰਾਬਰ ਹੈ, ਅਗਾੜੀ ਪਿਛਾੜੀ ਦਾ।
ਠੀਕ ਹੈ। ਠੀਕ ਹੈ। ਠੀਕ ਹੈ, ਇੱਕੋ ਜਿਹੀ ਕਹੇ ਜਾਵਾਂ
ਹਾਂ, ਇਹ ਨਹੀਂ ਹੈਗਾ ਵੀ ਅਗਾੜੀ ਵਿੱਚ ਘੱਟ ਹੈ ਜਾਂ ਪਿਛਾੜੀ ਵਿੱਚ ਜ਼ਿਆਦਾ ਹੋਊ, ਜਮਾਂ ਬਰਾਬਰ ਹੈ।
ਜੀ। ਠੀਕ ਹੈ, ਤੇ ਸੀਮਨ ਰਖਾਇਆ ਵਾ ਚੰਗਾ, ਸਰਕਾਰੀ ਸੀਮਨ ਲੱਗਿਆ ਵਾ।
ਹਾਂ, ਸਰਕਾਰੀ ਸੀਮਨ ਲੱਗਿਆ ਹੋਇਆ ਹੈਗਾ।
ਠੀਕ ਹੈ।
ਜਿਹੜੀ ਮੰਨ ਲਾ ਇਹਦੀ ਚੁਆਈ ਆ ਬਿਲਕੁਲ ਰੂੰ ਵਰਗੀ ਹੈ।
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦੇ ਦਿੰਦੀ ਹੈ ਜੀ ਇਹ?
ਦੁੱਧ ਦੇ ਦਿੰਦੀ ਹੈ ਵੀਰੇ, ਮੰਨ ਕੇ ਚੱਲ 9 ਮਹੀਨੇ ਵਾਂਗੂ।
ਠੀਕ ਹੈ, ਵੀ ਕਹਿਣ ਦਾ ਬਸ ਸਿਰਫ 2 ਤੋਂ 2.5 ਮਹੀਨੇ ਦਾ ਗੈਪ ਹੀ ਪੈਂਦਾ, 1.5 2 ਮਹੀਨੇ ਦਾ।
ਹਾਂ, ਬਿਲਕੁਲ।
ਸੋ ਪਿੰਡ ਰਾਮਨਗਰ ਛੰਨਾ, ਜ਼ਿਲ੍ਹਾ ਸੰਗਰੂਰ ਪੈ ਗਿਆ, ਸ਼ੇਰਪੁਰ ਕਾਤਰੋਂ ਦੇ ਨਜ਼ਦੀਕ ਇਹ ਪਿੰਡ ਹੈਗਾ। ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।